ਐਮਐਲਏ ਸਾਹਿਬ, ਅੱਜ ਦਾ ਕੀ ਪ੍ਰੋਗਰਾਮ ਹੈ ਜੀ?
ਅੱਜ ਪੈਨਸ਼ਨਰ ਦਿਵਸ ਹੈ। ਸੋ ਪੈਨਸ਼ਨਰ ਦਿਵਸ ਦੇ ਉੱਤੇ ਤੇ ਅੱਜ ਸਾਰੇ ਜਿਹੜੇ ਸਾਡੇ ਰਿਟਾਇਰਡ ਮੁਲਾਜ਼ਮ ਨੇ, ਪੈਨਸ਼ਨਰ ਨੇ, ਉਹਨਾਂ ਨੇ ਪ੍ਰੋਗਰਾਮ ਇੱਥੇ ਰੱਖਿਆ ਸੀ। ਤੇ ਪੈਨਸ਼ਨਰ ਦਿਵਸ ਦੇ ਮੌਕੇ ਤੇ ਅਸੀਂ ਪੰਜਾਬ ਸਰਕਾਰ ਵੱਲੋਂ ਪੈਨਸ਼ਨਰ ਦੇ ਬੈਠਣ ਦੇ ਲਈ ਜਗ੍ਹਾ, ਇੱਕ ਕਮਰਾ ਸਰਕਾਰ ਵੱਲੋਂ ਬਣਾ ਕੇ ਦਿੱਤਾ ਹੈ, ਉਹ ਵੀ ਅੱਜ ਇਹਨਾਂ ਦੇ ਹਵਾਲੇ ਕੀਤਾ ਗਿਆ। ਸੋ ਪ੍ਰੋਗਰਾਮ ਅੱਜ ਦਾ ਇਹ ਸੀ। ਬਾਕੀ ਇਸ ਦਿਵਸ ਦੇ ਉੱਤੇ ਅਸੀਂ ਸਾਰਿਆਂ ਨੇ ਬੈਠ ਕੇ ਵਿਚਾਰ ਕੀਤਾ ਹੈ ਕਿ ਪੈਨਸ਼ਨਰਜ਼ ਨੇ, ਇਹਨਾਂ ਦਾ ਜ਼ਿੰਦਗੀ ਦਾ ਬਹੁਤ ਵੱਡਾ ਤਜਰਬਾ ਹੈ, ਹਰ ਖੇਤਰ ਦੇ ਵਿੱਚ ਤਜਰਬਾ, ਕੋਈ ਡਾਕਟਰ ਹੈ, ਕੋਈ ਮਾਸਟਰ ਹੈ, ਕੋਈ ਹੋਰ ਕਿਸੇ ਮਹਿਕਮੇ ਦੇ ਵਿੱਚੋਂ ਰਿਟਾਇਰ ਹੋਏ ਨੇ, ਵੀ ਇਹਨਾਂ ਦੀਆਂ ਸੇਵਾਵਾਂ ਬਹੁਤ ਵਡਮੁੱਲੀਆਂ ਸੇਵਾਵਾਂ ਇਹਨਾਂ ਨੇ ਦਿੱਤੀਆਂ ਹੋਈਆਂ ਨੇ ਤੇ ਜ਼ਿੰਦਗੀ ਦੇ ਬਹੁਤ ਵੱਡੇ ਤਜਰਬੇ ਨੇ। ਵੀ ਅਸੀਂ ਇਸ ਤਜਰਬੇ ਤੋਂ ਕੁਝ ਹੋਰ ਫਾਇਦਾ ਲਿੱਤਾ ਜਾ ਸਕੇ, ਮੈਂ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਸ ਤਰ੍ਹਾਂ ਦਾ ਇੱਕ ਮਾਹੌਲ ਬਣਾਇਆ ਜਾਵੇ ਕਿ ਜੋ ਵੀ ਪੈਨਸ਼ਨਰਸ ਰਿਟਾਇਰ ਹੋ ਚੁੱਕੇ ਨੇ ਪਰ ਹਲੇ ਫਿਜ਼ੀਕਲੀ ਬੜੇ ਠੀਕ ਨੇ ਤੇ ਉਹ ਕਿਸੇ ਵੀ ਤਰ੍ਹਾਂ ਸਰਕਾਰ ਦੀ, ਸਮਾਜ ਦੀ ਸੇਵਾ ਕਰ ਸਕਦੇ ਨੇ, ਵੀ ਆਪਾਂ ਸਾਰੇ ਮਿਲ ਕੇ ਵੀ ਕਿਹੜਾ ਕਿਹੜੇ ਫੀਲਡ ਦੇ ਵਿੱਚ ਹੈ, ਉਹਨਾਂ ਦੀਆਂ ਸੇਵਾਵਾਂ ਜੇ ਕੋਈ ਦੇਣਾ ਚਾਹੇ ਤਾਂ ਉਹ ਸੇਵਾਵਾਂ ਦੇ ਦਿੱਤੀਆਂ ਜਾਣ ਤੇ ਜਿਹਦੇ ਨਾਲ ਵੱਡਾ ਭਲਾ ਜੋ ਸਮਾਜ ਦਾ ਹੋ ਸਕਦਾ, ਸਰਕਾਰ ਦੀ ਮਦਦ ਵੀ ਹੋ ਸਕਦੀ ਹੈ। ਸੋ ਇਸ ਗੱਲ ਤੇ ਵੀ ਅੱਜ ਅਸੀਂ ਵਿਚਾਰ ਚਰਚਾ ਇਹਨਾਂ ਸਾਰੇ ਸਤਿਕਾਰਯੋਗ ਸਾਥੀਆਂ ਦੇ ਨਾਲ ਕੀਤੀ ਹੈ ਤੇ ਇਹਨਾਂ ਦੱਸਿਆ ਵੀ ਇਹ 2 ਤਾਰੀਖ ਨੂੰ ਮੀਟਿੰਗ ਹੁੰਦੀ ਹੈ ਇਹਨਾਂ ਦੀ ਤੇ ਉਸ ਮੀਟਿੰਗ ਦੇ ਵਿੱਚ ਵੀ ਵਿਚਾਰ ਕੀਤਾ ਜਾਊਗਾ। ਸੋ ਅਸੀਂ ਇਸ ਗੱਲ ਨੂੰ ਮੈਂ ਸਮਝਦਾ ਇਸ ਪਾਸੇ ਵੱਲ ਤੋਰ ਕੇ 300 ਤਾਂ ਇਹਨਾਂ ਦੇ ਇਕੱਲੇ ਬਲਾਕ ਲਹਿਰੇ ਦੇ ਵਿੱਚ 300 ਪੈਨਸ਼ਨਰਸ, 300 ਪੈਨਸ਼ਨਰ ਇੱਕ ਵੱਡੀ ਗਿਣਤੀ ਹੈ ਜਿਹੜੀ ਸਰਕਾਰ ਦੀ ਮਦਦ ਕਰ ਸਕਦੀ ਹੈ, ਲੋਕਾਂ ਦੀ ਮਦਦ ਕਰ ਸਕਦੀ ਹੈ। ਸੋ ਇਹ ਵਿਚਾਰ ਚਰਚਾ ਜਿਹੜੀ ਚੱਲਦੀ ਰਹੇਗੀ। ਤੇ ਬਾਕੀ ਮੈਂ ਅੱਜ ਇਸ ਪੈਨਸ਼ਨਰ ਦਿਵਸ ਤੇ ਸਾਰੇ ਪੈਨਸ਼ਨਰਸ ਨੂੰ ਲੱਖ ਲੱਖ ਵਧਾਈ ਵੀ ਦਿੰਦਾ ਤੇ ਇਹਨਾਂ ਦਾ ਜਿਹੜਾ ਜੀਵਨ ਹੈ ਸੁਖੀ ਜੀਵਨ ਹੋਵੇ ਤੇ ਆਪਣੇ ਜੀਵਨ ਦੇ ਵਿੱਚ ਇਹ ਹੋਰ ਤਰੱਕੀਆਂ ਕਰਨ।
ਸਰ, ਜਿਹੜੀ ਪਾਰਕ ਦੇ ਵਿੱਚ ਇਹਨਾਂ ਦਾ ਦਫ਼ਤਰ ਬਣਾਇਆ ਗਿਆ, ਇਸ ਪਾਰਕ ਦੇ ਵਿੱਚ ਬਹੁਤ ਹੱਦ ਤੱਕ ਨਸ਼ੇੜੀਆਂ ਦਾ ਅੱਡਾ ਬਣਿਆ ਪਿਆ, ਇੱਥੇ ਆਉਂਦੇ ਜਾਂਦੇ ਰਹਿੰਦੇ ਨੇਗੇ, ਕੀ ਕਹਿਣਾ ਚਾਹੋਗੇ?
ਦੇਖੋ, ਮੈਨੂੰ ਅੱਜ ਇੱਥੇ ਆ ਕੇ ਪਤਾ ਲੱਗਿਆ ਕਿ ਕੁਛ ਇੱਥੇ ਨਸ਼ੇੜੀ ਸ਼ਾਮ ਨੂੰ ਆਉਂਦੇ ਆ। ਅੱਜ ਹੀ ਪੁਲਿਸ ਦੀ ਡਿਊਟੀ ਲਾ ਦਿੱਤੀ ਗਈ ਹੈ। ਇੱਥੇ ਬਕਾਇਦਾ ਪੁਲਿਸ ਦੀ ਗਸ਼ਤ ਰਹੇਗੀ। ਸ਼ਾਮ ਨੂੰ ਇਹ 5:30 ਵਜੇ ਜਿਹੜਾ ਇਸ ਦਾ ਗੇਟ ਆ ਬੰਦ ਹੋ ਜਾਇਆ ਕਰੇਗਾ। ਤੇ ਬਾਕੀ ਮੈਂ ਨਸ਼ੇੜੀਆਂ ਨੂੰ ਵੀ ਕਹਿਣਾ ਚਾਹੁੰਦਾ ਕਿ ਨਸ਼ੇ ਨੁਸ਼ੇ ਬੰਦ ਕਰ ਦੇਣ, ਜੇ ਕੋਈ ਇੱਥੇ ਫੜਿਆ ਗਿਆ ਉਹਨੂੰ ਸਖਤ ਤੋਂ ਸਖਤ ਜਿਹੜੀ ਉਹ ਸਜ਼ਾ ਵੀ ਦਿੱਤੀ ਜਾਵੇ।
ਨਾਮ ਹੈ ਜੀ?
ਮੇਰਾ ਨਾਮ ਡਾਕਟਰ ਪਿਆਰੀ ਮੰਡੇਰ।
ਡਾਕਟਰ ਸਾਹਿਬ, ਅੱਜ ਦਾ ਕੀ ਪ੍ਰੋਗਰਾਮ ਸੀਗਾ?
ਅੱਜ ਪੈਨਸ਼ਨਰ ਦਿਵਸ ਸੀਗਾ, ਜੋ ਕਿ ਦੇਸ਼ ਪੱਧਰ ਤੇ ਮਨਾਇਆ ਜਾਂਦਾ ਹੈ। ਅੱਜ ਦੇ ਪੈਨਸ਼ਨਰ ਦਿਵਸ ਤੇ ਅਸੀਂ ਸਾਡੀ ਕਮੇਟੀ ਵੱਲੋਂ 65 ਸਾਲਾ ਜਿਹੜੇ ਸਾਡੇ ਮੈਂਬਰ ਸੀਗੇ, ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਇੱਕ ਸਾਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸੀਨੀਅਰ ਮੈਂਬਰ ਸ੍ਰੀ ਜੀਵਨ ਰਾਮ ਜੀ ਚੋਟੀਆਂ, ਜੋ ਕਿ 80 ਸਾਲ ਦੀ ਉਮਰ ਦੇ ਨੇ, ਉਹਨਾਂ ਨੂੰ ਵੀ ਸਨਮਾਨਿਤ ਕੀਤਾ ਹੈ। ਬੜੀ ਖੁਸ਼ੀ ਹੋਈ ਉਹਨਾਂ ਨੂੰ ਸਨਮਾਨਿਤ ਕਰਕੇ। ਤੇ ਅੱਜ ਇੱਕ ਹੋਰ ਖੁਸ਼ੀ ਹੋਈ ਕਿ ਅੱਜ ਜਿਹੜਾ ਸਾਡਾ ਪੈਨਸ਼ਨਰ ਹਾਊਸ ਹੈ, ਪੈਨਸ਼ਨਰ ਦਾ ਸਾਡਾ ਹਾਲ ਬਣਿਆ, ਉਹਦਾ ਅੱਜ ਉਦਘਾਟਨ ਸੀ, ਜੋ ਵਰਿੰਦਰ ਕੁਮਾਰ ਜੀ ਗੋਇਲ MLA ਕਰਕੇ ਗਏ ਹੈ। ਸੋ ਅੱਗੇ ਉਹਦੇ ਸ਼ੈੱਡ ਵਾਸਤੇ ਤੇ ਇੱਥੇ ਜਿਹੜਾ ਫਰਸ਼ ਲੱਗਣਾ ਇੰਟਰਲੌਕ, ਉਹਦੇ ਵਾਸਤੇ ਵੀ ਉਹ ਹਾਮੀ ਭਰ ਕੇ ਗਏ। ਸਾਨੂੰ ਪੂਰਨ ਉਮੀਦ ਹੈ ਕਿ ਉਹ ਵੀ ਹੋ ਜਾਏਗਾ। ਸੋ ਇਸ ਪੈਨਸ਼ਨਰ ਦਿਵਸ 'ਤੇ ਅਸੀਂ ਸਭ ਨੂੰ ਵਧਾਈਆਂ ਦਿੰਦੇ ਹਾਂ ਤੇ ਸਾਰੇ ਸਾਥੀਆਂ ਦੀਆਂ ਜਿਹੜੀ ਸਿਹਤ ਦੀ ਹੈ, ਚੰਗੀ ਸਿਹਤ ਦੀ ਤੇ ਸੁੱਖ ਸ਼ਾਂਤੀ ਦੀ ਕਾਮਨਾ ਕਰਦੇ ਹਾਂ। ਧੰਨਵਾਦ।
ਕੀ ਨਾਮ ਹੈ ਜੀ?
ਮਦਨ ਲਾਲ।
ਮਦਨ ਜੀ, ਅੱਜ ਦਾ ਕੀ ਪ੍ਰੋਗਰਾਮ ਸੀਗਾ?
ਅੱਜ ਦਾ ਜੀ ਸਾਲਾਨਾ ਪੈਨਸ਼ਨਰ ਦਿਵਸ ਮਨਾਇਆ ਜਾਂਦਾ ਹਰ ਸਾਲ ਤੇ ਉਹਦੇ ਸੰਬੰਧ ਵਿੱਚ ਅਸੀਂ ਇਕੱਠੇ ਹੋਏ ਸੀਗੇ। ਇੱਕ ਕਮਰੇ ਦਾ ਉਦਘਾਟਨ ਕਰਨਾ ਸੀਗਾ, ਉਹ ਮਾਨਯੋਗ MLA ਸਾਹਿਬ ਵੱਲੋਂ ਕੀਤਾ ਗਿਆ।
ਇਹ ਕਿਹੜੀ ਜਗ੍ਹਾ ਤੇ ਹੈ ਜੀ?
ਨਗਰ ਕੌਂਸਲ ਲਹਿਰਾ ਦਾ ਪਾਰਕ ਹੈਗਾ ਜੀ।
ਇਹ ਪਾਰਕ ਦੇ ਵਿੱਚ ਬਹੁਤ ਸਾਰੀਆਂ ਸ਼ਿਕਾਇਤਾਂ ਆਉਂਦੀਆਂ ਰਹੀਆਂ ਨੇ, ਉਹਦੇ ਮਸਲੇ ਸੰਬੰਧੀ ਕੋਈ ਕੀਤੀ MLA ਸਾਹਿਬ ਨਾਲ ਗੱਲਬਾਤ?
ਹਾਂ ਜੀ, ਉਹਨਾਂ ਨੂੰ ਦੱਸਿਆ ਜੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਪੁਲਿਸ ਦੀ ਡਿਊਟੀ ਲਗਾ ਦਿੱਤੀ ਹੈ ਤੇ ਸਾਰੇ ਬੰਦ ਕਰ ਦਾਂਗੇ।
ਔਰ ਕੀ ਕੀ ਮੰਗਾਂ ਨੇਗੀਆਂ ਜਿਹੜੀਆਂ ਤੁਸੀਂ MLA ਸਾਹਿਬ ਦੇ ਸਭ ਧਿਆਨ 'ਚ ਲਿਆਂਦੇ?
ਅਸੀਂ ਚਾਹੁੰਦੇ ਹਾਂ ਵੀ ਇੱਥੇ ਇੱਕ ਤਾਂ ਆਪਣੀ ਇੰਟਰਲੋਕ ਟਾਈਲਾਂ ਲੱਗ ਜਾਣ ਤੇ ਸਫਾਈ ਵਧੀਆ ਹੋ ਜੇ ਤੇ ਲਾਈਟਾਂ ਲੂਟਾਂ ਲੱਗ ਜਾਣ।